ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਾਣੇ? ਪਰਮਾਤਮਾ ਸਭ ਨੂੰ ਠੀਕ ਰੱਖੇ, ਸਭ ਦੇ ਕਬੂਤਰ ਠੀਕ ਰੱਖੇ ਜੀ। ਤੇ ਵੀਰੇ ਅੱਜ ਆਪਾਂ ਇੱਕ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਜੀ, ਵੀ ਜਿਹੜਾ ਕਬੂਤਰਾਂ ਨੂੰ ਸਿਆਲਾਂ ਦੇ ਵਿੱਚ ਤਾਰਾ ਮੀਰਾ ਜੀ, ਉਹ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਤਾਰੇ ਮੀਰੇ ਦੇ ਕੀ ਕੀ ਫਾਇਦੇ ਨੇ, ਠੀਕ ਹੈ ਜੀ। ਪਹਿਲੇ ਨੰਬਰ ਤੇ ਤਾਂ ਤੁਸੀਂ ਵੀਰੇ ਬੱਚਿਆਂ ਦੀ ਵੀ ਆਪਣੇ ਜਿਹੜੇ ਬੱਚੇ ਨੇ, ਇਹਨਾਂ ਦੇ ਫੰਗ ਫੁੰਗ ਦੇਖ ਲਓ ਤੁਸੀਂ, ਠੀਕ ਹੈ ਜੀ। ਸ਼ਾਈਨ ਦੇਖ ਲਓ ਵੀਰੇ ਬੱਚਿਆਂ 'ਚ, ਠੀਕ ਹੈ ਜੀ। ਆਹ ਲਓ ਵੀਰੇ, ਬੱਚੇ ਵੀਰੇ ਐਨ ਪੂਰੇ ਫਿੱਟ ਨੇ। ਇਹਦੇ ਨਾਲ ਵੀਰੇ ਕੀ ਹੁੰਦਾ, ਤਾਰੇ ਮੀਰੇ ਨਾਲ ਜੀ ਜੂਨਾਂ ਨਹੀਂ ਪੈਂਦੀਆਂ ਹੈਗੀਆਂ ਜੀ, ਠੀਕ ਹੈ ਜੀ। ਆਹ ਦੇਖੋ ਜੀ, ਐਂ ਆਹ ਹੁੰਦਾ ਤਾਰਾ ਮੀਰਾ ਜੀ, ਠੀਕ ਹੈ ਜੀ। ਇਹ ਹੈ ਜੀ ਤਾਰਾ ਮੀਰਾ। ਤੇ ਇਹਨੂੰ ਪਾਉਣਾ ਕਿਵੇਂ ਵੀਰੇ? ਇਹਨੂੰ ਵੀਰੇ ਪਾਉਣ ਦਾ ਤਰੀਕਾ ਜੀ ਇਹ ਆ ਵੀ ਤੁਸੀਂ ਸਵੇਰੇ ਸਾਝਰੇ ਵੀ ਯਾਨੀ ਜਦੋਂ ਵੀ ਕਬੂਤਰਾਂ ਕੋਲ ਆਉਣੇ ਹੋ ਬਾਰਾਂ ਵਜੇ, ਇੱਕ ਵਜੇ, ਵੀ ਬਾਰਾਂ ਇੱਕ ਵਜੇ ਜਾਣੀ ਤੁਸੀਂ ਪਾਉਣਾ ਪਹਿਲਾਂ ਇਹ। ਤੁਸੀਂ ਆਹ ਤਾਰਾ ਮੀਰਾ ਪਾ ਸਕਦੇ ਹੋ, ਬਾਜਰਾ, ਠੀਕ ਹੈ ਜੀ, ਤੇ ਸਰੋਂ, ਅਲਸੀ ਤੇ ਜਵਾਹਰ, ਇਹ ਪੰਜ ਸੱਤ ਚੀਜ਼ਾਂ ਵੀਰੇ ਤੁਸੀਂ ਵਾਰੀ ਵਾਰੀ ਸਿਰ ਐਵੇਂ ਜਿਵੇਂ ਮੁੱਠੀ ਇਹਦੀ ਲੈ ਲਈ, ਮੁੱਠੀ ਸਰੋਂ ਦੀ ਲੈ ਲਈ, ਠੀਕ ਹੈ ਜੀ, ਮੁੱਠੀ ਕੇ ਜਵਾਹਰ ਦੀ ਲੈ ਲਈ, ਮੁੱਠੀ ਕੇ ਦਾਲ ਲੈ ਲਓ ਕੋਈ ਵੀ, ਚਾਹੇ ਹਰੀ ਲੈ ਲਓ, ਚਾਹੇ ਛੋਲਿਆਂ ਦੀ ਦਾਲ ਲੈ ਲਓ, ਚਾਹੇ ਮੋਠਾਂ ਦੀ ਦਾਲ ਲੈ ਲਓ, ਠੀਕ ਹੈ ਜੀ, ਅਲਸੀ ਲੈ ਲਓ, ਵੀ ਤਿੰਨੇ ਚਾਰ ਚੀਜ਼ਾਂ ਮਿਕਸ ਕਰਕੇ ਇਹ ਤੁਸੀਂ ਪਹਿਲਾਂ ਇਹ ਚੀਜ਼ ਪਾਉਣੀ ਆ। ਇਹਦੇ ਨਾਲ ਵੀਰੇ ਕੀ ਆ ਵੀ ਕਬੂਤਰ ਇਹ ਚੁੱਕ ਲੈਣਗੇ ਤੇ ਉਦੋਂ ਬਾਅਦ ਰੱਜਵੇਂ ਦਾਣੇ ਖਾ ਲੈਣਗੇ, ਠੀਕ ਹੈ ਜੀ। ਤੇ ਇਦਾਂ ਕਰਨ ਨਾਲ ਵੀਰੇ ਬਹੁਤ ਫਾਇਦੇ ਹੋਣਗੇ, ਠੀਕ ਹੈ ਜੀ। ਇਹ ਜ਼ਰੂਰ ਵੀਰੇ ਟਰਾਈ ਕਰਿਓ, ਠੀਕ ਹੈ ਜੀ। ਤੇ ਇਹਨੂੰ ਵੀਰੇ ਪਾਉਣ ਦੇ ਫਾਇਦੇ ਤੁਹਾਨੂੰ ਦੱਸੇ ਦਿੱਤੇ। ਸਭ ਤੋਂ ਵੀਰੇ ਵੱਡੀ ਗੱਲ ਇਹ ਆ ਵੀ ਜਿਹੜੀ ਜਦੋਂ ਆਪਾਂ ਤਾਰਾ ਮੀਰਾ ਪਾਉਨੇ ਆ, ਤਾਰੇ ਮੀਰੇ ਦਾ ਸਭ ਤੋਂ ਵੱਡਾ ਫਾਇਦਾ ਵੀਰੇ ਕਬੂਤਰਾਂ ਨੂੰ ਇਹ ਆ, ਇਹ ਕਬੂਤਰਾਂ ਤੇ ਜੂਨਾਂ ਨਹੀਂ ਪੈਣ ਦਿੰਦਾ ਹੈਗਾ ਜੀ। ਇਹ ਹੁੰਦਾ ਥੋੜਾ ਜਿਹਾ ਕੜੱਤਣ ਤੇ ਆ, ਇਹ ਕਬੂਤਰਾਂ ਦੇ ਅੰਦਰ ਇੱਕ ਵੀ ਮੜੱਪ ਨਹੀਂ ਪੈਣ ਦਿੰਦਾ ਹੈਗਾ ਜੀ। ਇਹ ਇੰਨੀ ਵਧੀਆ ਚੀਜ਼ ਆ ਵੀਰੇ ਇਹ। ਯਾਨੀ ਕਬੂਤਰ ਜਿੰਨੇ ਆਪਣੇ ਜ਼ਿਆਦਾ ਚੁੱਕਣਗੇ ਵੀਰੇ ਇਹਨੂੰ ਤਾਰੇ ਮੀਰੇ ਨੂੰ, ਉਨਾ ਹੀ ਜ਼ਿਆਦਾ ਆਪਾਂ ਨੂੰ ਬੈਨੀਫਿਟ ਆ ਜੀ, ਉਨਾ ਹੀ ਵਧੀਆ ਏ, ਠੀਕ ਆ ਜੀ। ਤੇ ਉਦੋਂ ਬਾਅਦ ਤੁਸੀਂ ਇਹ ਚੈੱਕ ਕਰ ਸਕਦੇ ਹੋ ਵੀਰੇ, ਆਪਣੇ ਬੱਚੇ ਦੇਖ ਲਓ ਵੀ ਗਰੋਥ ਕਿੱਦਾਂ ਦੀ ਆ ਬੱਚਿਆਂ ਦੀ, ਠੀਕ ਹੈ ਜੀ। ਸਿਹਤ ਦੇਖ ਲਓ, ਬੱਚੇ ਵੀ ਉਵੇਂ ਮਰੂ ਮਰੂ ਜਿਹੇ ਨਹੀਂ ਹੈਗੇ, ਐਨ ਪੂਰੇ ਐਕਟਿਵ ਨੇ, ਐਨ ਪੂਰੇ ਵਧੀਆ ਨੇ, ਠੀਕ ਹੈ ਜੀ। ਤੁਹਾਨੂੰ ਬਾਕੀ ਮੈਂ ਖੁੱਡਿਆਂ 'ਚ ਵੀ ਵੀਰੇ ਮਾੜੀ ਮਾੜੀ ਨਿਗਾਹ ਮਰਵਾ ਦਿੰਦਾ। ਤੇ ਬਾਕੀ ਵੀਰੇ ਜਿਵੇਂ ਹੁਣ ਸਿਆਲ ਚੱਲਦਾ ਤਾਂ ਮਾੜਾ ਜਾਣੀ ਕਬੂਤਰਾਂ ਨੂੰ ਜਿੰਨਾ ਬਚਾ ਸਕਦੇ ਓਨਾ ਬਚਾਓ, ਠੰਡ ਤੋਂ ਬਚਾਓ, ਠੀਕ ਹੈ ਜੀ। ਤੇ ਖੁਰਾਕ ਵੱਲੋਂ ਕੋਈ ਕਸਰ ਨਾ ਛੱਡੋ ਵੀਰੇ, ਖੁਰਾਕ ਪੂਰੀ ਐਨ ਦੱਬ ਕੇ ਪਾਓ ਇਹਨਾਂ ਨੂੰ। ਜਿਹੜੀ ਇਹ ਖੁਰਾਕ ਖਾਣਗੇ ਵੀਰੇ ਉਹਦੇ ਨਾਲ ਹੀ ਉੜਨਾ ਇਹਨਾਂ ਨੇ, ਤੁਹਾਨੂੰ ਵੀ ਪਤਾ ਹੀ ਹੈ ਇਹ ਗੱਲ ਦਾ। ਭਲਵਾਨ ਤਾਂ ਹੀ ਘੁਲੂਗਾ ਜੇ ਵੀ ਉਹਦੀ ਖੁਰਾਕ ਵਧੀਆ ਹੋਊਗੀ, ਠੀਕ ਹੈ ਜੀ। ਜਿਵੇਂ ਹੁਣ ਆਹ ਬੱਚੇ ਨੂੰ ਦੇਖ ਲਓ ਵੀਰੇ, ਲਓ ਹੱਥ 'ਚ ਐਨ ਪਤਾ ਲੱਗਦਾ ਵੀ ਕੁਛ ਫੜਿਆ ਹੋਇਆ।
ਲਓ, ਠੀਕ ਹੈ ਜੀ, ਐਨ ਪੂਰੇ ਵਧੀਆ ਨੇ, ਫੁੱਲ ਐਨ ਕੈਮ ਇਹਨਾਂ ਨੂੰ ਕਹਿ ਸਕਦੇ ਆਪਾਂ। ਫੰਗ ਦੇਖ ਸਕਦੇ ਹੋ ਵੀਰੇ ਤੁਸੀਂ, ਲਓ ਕਿਵੇਂ ਚਮਕ ਵਾਲੇ ਫੰਗ ਨੇ ਐਨ ਪੂਰੇ ਵੀਰੇ, ਵੀ ਜਿਹਨੂੰ ਐਨ ਪੂਰੇ ਵਧੀਆ ਫੰਗ ਕਹਿ ਦਿੰਦੇ ਆ, ਪੂਰੇ ਵਧੀਆ ਫੰਗ ਆਏ ਹੋਏ ਨੇ ਇਹਨਾਂ ਦੇ ਹੁਣ। ਠੀਕ ਹੈ ਜੀ। ਤੇ ਇਹ ਵੀਰੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਕੱਲੇ ਤਾਰੇ ਮੀਰੇ ਕਰਕੇ ਨੇ ਇਹ, ਇਹ ਵੀਰੇ ਸਾਰੀਆਂ ਚੀਜ਼ਾਂ ਪਾਉਣ ਕਰਕੇ ਨੇ ਇਹ। ਠੀਕ ਹੈ ਜੀ, ਵੀ ਤੁਸੀਂ ਤਾਰਾ ਮੀਰਾ ਵੀ ਪਾਉਣਾ, ਸਰੋਂ ਵੀ ਪਾਉਣੀ ਆ, ਮੋਠ, ਛੋਲੇ, ਦਲਮੇ ਛੋਲੇ ਜੀ। ਛੋਲੇ ਆਹ ਦਿਨ ਦੇ ਵਿੱਚ ਰਹਿਣ ਦਿਓ ਥੋੜੇ ਜਿਹੇ ਪਾਉਣ ਨੂੰ, ਦਲਮੇ ਛੋਲੇ ਪਾ ਸਕਦੇ ਹੋ ਤੁਸੀਂ, ਛੋਲਿਆਂ ਦੀ ਦਾਲ, ਮੋਠ ਪਾ ਲਓ, ਉਹ ਵੀ ਬਹੁਤ ਵਧੀਆ ਨੇ ਵੀਰੇ। ਬਾਈ ਚੀਨਾ ਵੀ ਵੀਡੀਓ ਦੇ ਵਿੱਚ ਕਹਿੰਦਾ ਵੀ ਅਸੀਂ ਤਾਂ ਖੁਰਾਕ ਬਾਜਰਾ ਤੇ ਮੋਠ ਜ਼ਿਆਦਾ ਪਾਉਨੇ ਆ ਸਿਆਲਾਂ ਦੇ ਵਿੱਚ, ਕਿਉਂਕਿ ਜੀ ਮੋਠ ਹੁੰਦੇ ਨੇ ਗਰਮ। ਮੋਠਾਂ ਤੇ ਵੀ ਆਪਾਂ ਵੀਡੀਓ ਬਣਾ ਦਾਂਗੇ ਲਹਿਦਾ ਇੱਕ। ਯਾਨੀ ਵੀਰੇ ਤਾਰਾ ਮੀਰਾ ਤੁਸੀਂ ਜ਼ਰੂਰ ਐਡ ਕਰੋ। ਠੀਕ ਹੈ ਜੀ। ਤੇ ਇਹਦਾ ਵੀਰੇ ਤੁਹਾਨੂੰ ਰਿਜ਼ਲਟ ਵੀ ਦੱਸੇ ਦਿੱਤਾ ਆਪਾਂ ਨੇ ਵੀ ਰਿਜ਼ਲਟ ਫੁੱਲ ਆ ਇਹਦਾ। ਤੇ ਇਹਦੇ ਵੀਰੇ ਮੇਨ ਸਭ ਤੋਂ ਵੱਡਾ ਫਾਇਦਾ ਇਹ ਆ ਵੀ ਆਪਣੇ ਕਬੂਤਰਾਂ ਦੇ ਜੂਨਾਂ ਨਹੀਂ ਪੈਂਦੀਆਂ ਜੀ ਇਹਦੇ ਨਾਲ। ਠੀਕ ਹੈ ਜੀ। ਤੇ ਬਾਕੀ ਵੀਰੇ ਤੁਹਾਨੂੰ ਇਹਦਾ ਸਾਰਾ ਹੀ ਪਤਾ ਲੱਗੇ ਜਾਣਾ ਗਰਮੀ ਦੇ ਵਿੱਚ, ਜਦੋਂ ਤੁਹਾਡੇ ਕਬੂਤਰ ਵੀਰੇ ਪੂਰੇ ਫਿੱਟ ਰਹਿਣਗੇ। ਜਿਵੇਂ ਵੀਰੇ ਕਈ ਵਾਰ ਕੀ ਪ੍ਰੋਬਲਮ ਆਉਂਦੀ ਆ, ਆਪਣੇ ਕਬੂਤਰਾਂ ਦੇ ਨਾ ਫੰਗ ਫੁੰਗ ਬਰੀਕ ਆਉਣ ਲੱਗ ਜਾਂਦੇ ਨੇ। ਜਿਵੇਂ ਤੁਸੀਂ ਤਾਰਾ ਮੀਰਾ ਪਾਈ ਹੋਊਗੀ, ਖੁਰਾਕ ਪਾਈ ਹੋਊਗੀ ਐਨ ਪੂਰੀ ਵਧੀਆ, ਤਾਂ ਵੀਰੇ ਇਹ ਪ੍ਰੋਬਲਮ ਨਹੀਂ ਆਊਗੀ ਜਮਾਂ ਵੀ। ਠੀਕ ਹੈ ਜੀ। ਆਪਾਂ ਤਾਂ ਵੀਰੇ ਆਪਣੇ ਖੁੱਡੇ ਵੀ ਢਕੇ ਹੋਏ ਨੇ, ਆਪਾਂ ਤੁਹਾਡੇ ਤੋਂ ਕਾਹਦੀ ਉਹ ਕਰਨੀ ਆ, ਆਪਾਂ ਤਾਂ ਤਾਂ ਪਿੱਛੋਂ ਵੀ ਵੀਰੇ ਢਕੀ ਹੋਈ ਆ ਟਾਕੀ ਜਿਹੜੀ ਇੱਧਰਲੀ ਵੀ ਭਰੀ ਢਕੀ ਹੋਈ ਆ, ਥੈਲੇ ਥੂਲੇ ਲਾ ਕੇ ਬੰਦ ਕੀਤੀ ਹੋਈ ਆ। ਕੋਠੇ ਤੇ ਵੀਰੇ ਖੁੱਡਾ, ਹਵਾ ਸਿੱਧੀ ਅੰਦਰ ਪੈਂਦੀ ਸੀਗੀ, ਇਸ ਕਰਕੇ ਆਪਾਂ ਢਕੇ ਦਿੱਤੀ। ਕਬੂਤਰ ਬਿਮਾਰ ਕਰਨ ਨਾਲੋਂ ਤਾਂ ਵੀਰੇ ਸਹੀ ਆ ਇਹ। ਠੀਕ ਹੈ ਜੀ। ਆਪਾਂ ਤਾਂ ਵੀਰੇ ਤੁਹਾਨੂੰ ਪਤਾ ਮਿਹਨਤ ਕੀਤੀ ਹੋਈ ਆ, ਪੂਰੇ ਬੱਚੇ ਕਢਾਏ ਹੋਏ ਨੇ ਆਪਾਂ ਸਾਲ ਲਾ ਕੇ, ਉਹ ਹਿਸਾਬ ਨਾਲ ਵੀਰੇ ਆਪਾਂ ਨੇ ਫਿਰ ਖੁੱਡੇ ਢਕੇ ਦਿੱਤੇ ਵੀ ਕੋਈ ਗੱਲ ਨਹੀਂ, ਧੁੱਪਾਂ ਹੀ ਲਵਾ ਲਿਆ ਕਰਾਂਗੇ ਡੇਲੀ ਕੱਢ ਕੇ, ਜਾਲ ਦੇ ਵਿੱਚ ਪਾ ਦਈਦੇ ਨੇ ਵੀਰੇ ਜਾਂ ਡੋਲੀ 'ਚ ਪਾ ਦਈਦੇ ਨੇ, ਧੁੱਪਾਂ ਲਵਾ ਦਈਦੀ ਆ ਬੱਚਿਆਂ ਨੂੰ। ਠੀਕ ਹੈ ਜੀ। ਤੇ ਇੱਕ ਹੋ ਸਕੇ ਵੀਰੇ ਕਬੂਤਰਾਂ ਨੂੰ ਮੂਹਰੇ ਆਪਣੇ ਖੁੱਡਿਆਂ ਦੇ ਨੈੱਟ ਲਾ ਲਓ, ਜਿਹੜੇ ਉੜਨੇ ਵਾਲੇ ਕਬੂਤਰ ਨੇ ਵੀ ਜਿਹੜੇ ਨੈੱਟ ਦੇ ਵਿੱਚ ਆ ਕੇ ਬੈਠਣ ਛਤਰੀਆਂ ਛੁਤਰੀਆਂ ਤੇ, ਉਹ ਜ਼ਰੂਰ ਲਾ ਲਓ, ਉਹਦਾ ਬਹੁਤ ਬੈਨੀਫਿਟ ਆ ਵੀਰੇ। ਨਾਲੇ ਤਾਂ ਕਬੂਤਰਾਂ ਨੂੰ ਧੁੱਪਾਂ ਲੱਗ ਜਾਂਦੀਆਂ, ਨਾਲੇ ਡੇਲੀ ਛਤਰੀ ਦੇਖ ਲੈਂਦੇ ਨੇ ਕਬੂਤਰ। ਤੇ ਜਦੋਂ ਆਪਾਂ ਵੀਰੇ ਕੱਢਦੇ ਆ ਨਵੇਂ ਕਬੂਤਰ, ਫਿਰ ਉਦੋਂ ਆਸੇ ਪਾਸੇ ਨਹੀਂ ਬਹਿੰਦੇ, ਸਿੱਧਾ ਘਰੇ ਆਉਂਦੇ ਨੇ। ਠੀਕ ਹੈ ਜੀ। ਜਾਣੀ ਵੀਰੇ ਤੁਸੀਂ ਆ ਤਾਰਾ ਮੀਰਾ ਜ਼ਰੂਰ ਐਡ ਕਰੋ ਆਪਣੀ ਖੁਰਾਕ ਦੇ ਵਿੱਚ, ਤਾਰੇ ਮੀਰੇ ਦੇ ਬਹੁਤ ਬੈਨੀਫਿਟ ਨੇ ਵੀਰੇ। ਠੀਕ ਹੈ ਜੀ। ਜਿੰਨਾ ਵੱਧ ਤੋਂ ਵੱਧ ਪਾ ਸਕਦੇ ਹੋ ਪਾਓ, ਤੇ ਖੁਰਾਕ ਦੇ ਵਿੱਚ ਵੀਰੇ ਕੋਈ ਕਮੀ ਨਾ ਛੱਡੋ। ਤੇ ਖੁਰਾਕ ਵੀਰੇ ਕਬੂਤਰਾਂ ਨੂੰ ਇੱਕ ਟਾਈਮ ਹੀ ਪਾਉਣੀ ਆ। ਇੱਕ ਵੀਰ ਦਾ ਮੈਸੇਜ ਆਇਆ ਸੀਗਾ, ਹਰੀਆਂ ਬਿੱਠਾਂ ਮਾਰਦੇ ਨੇ ਕਬੂਤਰ। ਉਹ ਵੀਰੇ ਹਰੀਆਂ ਬਿੱਠਾਂ ਮਾਰਨ ਦਾ ਕਾਰਨ ਇਹੀ ਆ, ਤੁਸੀਂ ਕੋਈ ਖੁਰਾਕ ਗਲਤ ਪਾਤੀ ਹੋਣੀ ਆ ਵੀਰੇ, ਜਾਂ ਵੀਰੇ ਤੁਸੀਂ ਜਿਹੜੀ ਕਣਕ ਆ, ਕਣਕ ਥੋੜੀ ਜਿਹੀ ਓਕਣੀ ਪਾਤੀ ਹੋਣੀ ਆ। ਕਣਕ ਨੂੰ ਵੀਰੇ ਜ਼ਰੂਰ ਧੋ ਕੇ ਪਾਓ, ਬਾਜਰੇ ਨੂੰ ਧੋ ਕੇ ਪਾਓ। ਠੀਕ ਹੈ ਜੀ। ਇਹ ਤਾਰਾ ਮੀਰਾ ਨਾ ਧੋਇਓ ਵੀਰੇ, ਇਹ ਤਾਰਾ ਮੀਰਾ ਧੋ ਲੈਂਦੇ ਨਾ ਜਦੋਂ ਆਪਾਂ, ਇਹ ਥੋੜਾ ਜਿਹਾ ਗੂੰਦ ਜਿਹੇ ਟਾਈਪ ਛੱਡ ਜਾਂਦਾ ਇਹ, ਫਿਰ ਮੁੜ ਕੇ ਲੋਟ ਨਹੀਂ ਆਉਂਦਾ ਕਿਸੇ ਵੀ ਇਹ।
ਠੀਕ ਹੈ ਜੀ। ਇਸ ਕਰਕੇ ਇਹਨੂੰ ਵੀਰੇ ਧੋਇਓ ਨਾ, ਇਹਨੂੰ ਛਾਣ ਜ਼ਰੂਰ ਲਿਓ। ਜੇ ਛਾਨਣਾ, ਛਾਣ ਲਿਓ ਬਰੀਕ, ਉਹਦੇ ਛਾਲਣੀ 'ਚ ਛਾਣ ਲਿਓ ਵੀ ਜਿਹੜਾ ਇਹ 'ਚ ਗਰਦਾ ਹੋਊਗਾ, ਗਰਦਾ ਨਿਕਲ ਜਾਊਗਾ। ਵੈਸੇ ਤਾਂ ਛਾਣਨ ਦੀ ਵੀ ਲੋੜ ਹੀ ਨਹੀਂ ਹੈਗੀ, ਸਾਫ਼ ਹੀ ਆ ਸਾਰਾ ਹੀ ਤਕਰੀਬਨ। ਤਾਰਾਮੀਰਾ ਤਾਂ ਸਾਫ਼ ਹੀ ਹੁੰਦਾ ਵੀਰੇ ਇਹ। ਠੀਕ ਹੈ ਜੀ। ਯਾਨੀ ਇਹਨੂੰ ਤੁਸੀਂ ਉੱਕਣੀ ਪਾ ਸਕਦੇ ਹੋ ਤੇ ਉਸ ਤੋਂ ਬਾਅਦ ਸਰੋਂ ਵੀ ਇੱਕਣੀ ਪਾ ਸਕਦੇ ਹੋ। ਅਲਸੀ ਉਲਸੀ ਧੋਣੀ ਆ ਤਾਂ ਧੋ ਲਓ, ਨਹੀਂ ਵੈਸੇ ਉਹਨੂੰ ਵੀ ਲੋੜ ਨਹੀਂ ਹੈਗੀ ਏਡੀ, ਕਿਉਂਕਿ ਸਾਫ਼ ਹੀ ਹੁੰਦੀ ਆ। ਦਾਲਾਂ ਧੋ ਲਿਓ ਵੀਰੇ, ਜਿਵੇਂ ਛੋਲਿਆਂ ਦੀ ਦਾਲ ਪਾਉਣੀ ਆ, ਆਪਾਂ ਛੋਲਿਆਂ ਦੀ ਦਾਲ ਭਿਓ ਧੋ ਕੇ ਤੇ ਉਦੋਂ ਬਾਜਰਾ ਧੋ ਲਿਓ, ਠੀਕ ਹੈ ਜੀ, ਮੋਠ ਧੋ ਲਿਓ। ਇਹ ਚੀਜ਼ਾਂ ਜ਼ਰੂਰੀ ਨੇ ਵੀਰੇ, ਇਹ ਚੀਜ਼ਾਂ ਧੋ ਲਿਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਵੀਰੇ ਤੁਸੀਂ ਸਾਰੀ ਚਾਹੇ ਮਿਕਸ ਕਰਕੇ ਰੱਖ ਲਓ ਦਾਣਾ, ਉਹ ਵੀ ਸਹੀ ਆ ਵੀਰੇ, ਪਰ ਮਿਕਸ ਦੇ ਵਿੱਚ ਇਦਾਂ ਵੀ ਉਹ ਸਰੋਂ ਸਰੋਂ ਆਪਣੇ ਬਾਜਰਾ ਬੂਜਰਾ ਜ਼ਿਆਦਾ ਖਾ ਲੈਂਦੇ ਨੇ, ਕਣਕ ਘੱਟ ਖਾਂਦੇ ਨੇ। ਇਸ ਕਰਕੇ ਜੇ ਤੁਸੀਂ ਲਹਿਦੀ ਪਾਓ ਤਾਂ ਸਭ ਤੋਂ ਹੀ ਵਧੀਆ ਵੀਰੇ, ਠੀਕ ਹੈ ਜੀ। ਤੇ ਦਾਣੇ ਵੀਰੇ ਆਪਣੇ ਉਹੀ ਦੋ ਵਜੇ ਤੋਂ ਪਹਿਲਾਂ ਪਹਿਲਾਂ ਪਾ ਦਿਆ ਕਰੋ ਆਹ ਦਿਨਾਂ ਦੇ ਵਿੱਚ। ਹੁਣ ਦੋ ਵਜੇ ਦਾਣੇ ਦੂਣੇ ਪਾ ਕੇ ਪਾਣੀ ਵੀਰੇ ਥੋੜ੍ਹਾ ਜਿਹਾ ਕੋਸਾ ਪਾ ਲਓ ਤਾਂ ਸਭ ਤੋਂ ਹੀ ਵਧੀਆ, ਨਹੀਂ ਵੀਰੇ ਪਲਾਸਟਿਕ ਦੇ ਡੱਬਿਆਂ ਦੇ ਵਿੱਚ ਪਾਣੀ ਪਾਵੋ, ਠੀਕ ਹੈ ਜੀ। ਪੰਜ ਕਿਲੋ ਵਾਲਾ ਪੀਪਾ ਲੈ ਲਓ ਪਲਾਸਟਿਕ ਦਾ, ਉਹਦੇ ਵਿੱਚ ਗਲੀ ਕੱਢ ਕੇ ਉਹਨਾਂ ਦੇ ਵਿੱਚ ਪਾਣੀ ਪਾਓ ਵੀਰੇ। ਠੰਡਾ ਪਾਣੀ ਨਾ ਪਾਓ ਇਹਨਾਂ ਨੂੰ, ਕਿਉਂਕਿ ਕੁੰਡੀਆਂ ਦੇ ਵਿੱਚ ਪਾਣੀ ਹੋ ਜਾਂਦਾ ਵੀਰੇ ਠੰਡਾ, ਉੱਕਣੀ ਕਬੂਤਰ ਪੀ ਲੈਂਦੇ ਨੇ ਤੇ ਕਬੂਤਰ ਬਿਮਾਰ ਹੋ ਜਾਂਦੇ ਨੇ, ਠੀਕ ਹੈ ਜੀ। ਇੰਨਾ ਕੁ ਧਿਆਨ ਰੱਖੋ ਵੀਰੇ। ਤੇ ਆ ਤਾਰਾਮੀਰਾ ਐਡ ਕਰ ਲਓ ਦਾਣੇ ਦੇ ਵਿੱਚ, ਤੇ ਜਿਹੜੀ ਹੋਰ ਤੁਸੀਂ ਖੁਰਾਕ ਪਾਉਂਦੇ ਹੋ ਵੀਰੇ, ਉੱਕਣੀ ਪਾਈ ਚੱਲੋ। ਖੁਰਾਕ ਦੇ ਸਿਰ ਤੇ ਕਬੂਤਰ ਉੱਡਦੇ ਨੇ, ਹੋਰ ਵੀ ਕਿਸੇ ਚੀਜ਼ ਨੇ ਨਹੀਂ ਉਡਾਉਣੇ, ਨਾ ਪਾਣੀ ਨੇ ਉਡਾਉਣੇ, ਨਾ ਗੋਲੀ ਨੇ ਉਡਾਉਣੇ ਨੇ, ਠੀਕ ਹੈ ਜੀ। ਚਲੋ ਠੀਕ ਆ ਵੀਰੇ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।